Sohi pb87 wala channel ਦੇਖ ਰਹੇ ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਵੀਡੀਓ 'ਚ ਜਿਹੜੀ ਅੱਜ ਆਪਾਂ ਗੱਲ ਕਰਨੀ ਆ, ਗੱਲ ਕਰਾਂਗੇ ਵੀ ਝੋਨੇ ਵਿੱਚ ਜਿੰਕ ਬਾਰੇ। ਜਿੱਦਾਂ ਆਪਾਂ ਜਦੋਂ ਝੋਨੇ ਦੇ ਵਿੱਚ ਦੂਜੀ ਡੋਜ਼ ਪਾਈ ਸੀਗੀ ਯੂਰੀਆ ਦੀ, ਕੰਪਲੀਟ ਕਰੀ ਸੀ, ਉਦੋਂ ਤੋਂ ਆਪਾਂ ਤੁਹਾਨੂੰ ਇੱਕ ਜਿੰਕ ਬਾਰੇ ਦੱਸਿਆ ਸੀਗਾ ਵੀ ਕਿਹੜਾ ਜਿੰਕ ਪਾਉਣਾ ਚਾਹੀਦਾ ਆਪਾਂ ਨੂੰ, 33% ਪਾਉਣਾ ਚਾਹੀਦਾ ਵੀ ਜਾਂ ਜਿਹੜਾ ਆਪਣਾ ਲਿਕੁਇਡ ਜਿੰਕ ਆਉਂਦਾ ਜਿਹੜਾ ਆਪਣਾ 39.5 ਜਿੰਕ ਆਕਸਾਈਡ, ਜਾਂ ਇਹ ਪਾਉਣਾ ਚਾਹੀਦਾ। ਕਿਉਂਕਿ ਉਦੋਂ ਜਦੋਂ ਆਪਾਂ ਜਿਹੜੀ ਵੀਡੀਓ ਪਾਈ ਸੀਗੀ, ਵੀਡੀਓ ਦੇ ਵਿੱਚ ਪਈ ਕਈ ਭਰਾਵਾਂ ਦੇ ਕਮੈਂਟ ਆਏ ਸੀਗੇ, ਬਾਈ ਵੀ ਲਿਕੁਇਡ ਜਿੰਕ ਜਿਹੜਾ ਰੇਹ ਦੇ ਵਿੱਚ ਜ਼ਿਆਦਾ ਕੰਮ ਕਰਦਾ, ਵੀ ਆਪਾਂ ਇਹਦੀ ਸਪਰੇਅ ਨਹੀਂ ਕਰ ਸਕਦੇ। ਕਹਿੰਦੇ ਸਪਰੇਅ ਦੇ ਵਿੱਚ ਜਿਹੜਾ ਬਾਈ ਇਹਦੀ ਗ੍ਰੈਵਿਟੀ ਬਹੁਤ ਇਹ ਗਾੜਾ, ਮਤਲਬ ਕਿ ਵੀ ਗਾੜੇ ਕਰਕੇ ਸਪਰੇਅ ਦੇ ਵਿੱਚ ਲੋਟ ਨਹੀਂ ਆਉਂਦਾ। ਅੱਜ ਤੁਹਾਨੂੰ ਵੀਡੀਓ ਦੇ ਵਿੱਚ ਆਪਾਂ ਇਹੀ ਚੀਜ਼ ਦੱਸਣੀ ਆ ਵੀ ਤੁਸੀਂ ਕਿੱਦਾਂ ਚੈੱਕ ਕਰ ਸਕਦੇ ਵੀ ਕਿਹੜਾ ਜਿੰਕ ਜਿਹੜਾ ਤੁਹਾਡੇ ਖੇਤ ਦੇ ਵਿੱਚ ਪ੍ਰੋਪਰ ਵਧੀਆ ਕੰਮ ਕਰੂਗਾ। ਨਾਲ ਦੀ ਨਾਲ ਤੁਹਾਨੂੰ ਦਿਖਾਉਂਦੇ ਝੋਨਾ। ਝੋਨਾ ਦੇਖੋ ਆਪਣਾ ਪੂਰਾ ਟੌਪ ਦਾ ਖੜਾ, ਪੂਰਾ ਕਹਿਣ ਦਾ ਮਤਲਬ ਧਰਤੀ ਢੱਕ ਲਈ, ਹਾਈਟ ਵੀ ਪ੍ਰੋਪਰ, ਗਰੋਥ ਵੀ ਬਹੁਤ ਸੋਹਣੀ ਹੈ। ਬਾਕੀ ਜੋ ਆਪਾਂ ਇਹਦੇ ਵਿੱਚ ਪਾਇਆ ਉਹ ਬਕਾਇਦਾ ਵੀਡੀਓ ਪਾਈ ਵੀ, ਹੁਣ ਇਹ ਨਾ ਪੁੱਛੇ ਵੀ ਬਾਈ ਕੀ ਪਾਇਆ ਸੀਗਾ, ਉਹ ਤੁਸੀਂ ਵੀਡੀਓ ਜਾ ਕੇ ਦੇਖ ਲਿਓ, ਕੋਈ ਆਪਾਂ ਕੁਝ ਜ਼ਿਆਦਾ ਨਹੀਂ ਪਾਇਆ। ਤੇ ਇਹੀ ਚੀਜ਼ਾਂ ਆਪਾਂ ਕਹਿੰਦੇ ਹੁੰਦੇ ਵੀ ਜ਼ਿਆਦਾ ਪਾਉਣ ਦੀ ਲੋੜ ਨਹੀਂ ਹੁੰਦੀ, ਸਿਰਫ ਟਾਈਮ ਟੇਬਲ ਨਾਲ ਆ ਜਿਹੜਾ ਝੋਨੇ 'ਚ ਆਪਾਂ ਨੂੰ ਖਾਦ ਖੁਰਾਕ ਦੇਣ ਦੀ ਲੋੜ ਹੁੰਦੀ ਵੀ ਕਿਹੜੇ ਕਿਹੜੇ ਤੱਤ ਜ਼ਿਆਦਾ ਜ਼ਰੂਰੀ ਆ, ਉਹ ਦੇਣ ਦੀ ਲੋੜ ਆ। ਪਰ ਆਪਾਂ ਗੱਲ ਅੱਜ ਜਿੰਕ ਬਾਰੇ ਕਰਨੀ ਹੈ, ਜਿੱਦਾਂ ਜਿਹੜਾ 39.5% ਜਿਹੜਾ ਇਹ ਜਿੰਕ ਆਉਂਦਾ ਵੀ ਇਹ ਪਾਉਣਾ ਚਾਹੀਦਾ ਜਾਂ ਆਪਾਂ ਨੂੰ 33% ਜਾਂ 21%। ਤੇ ਜਿਹੜੇ ਬੰਦੇ ਕਹਿੰਦੇ ਵੀ ਰੇਹ ਦੇ ਵਿੱਚ ਇਹ ਜਿੰਕ ਜ਼ਿਆਦਾ ਕੰਮ ਕਰਦਾ, ਉਹਨਾਂ ਦਾ ਵੀ ਅੱਜ ਆਪਾਂ ਜਿਹੜਾ ਭੁਲੇਖਾ ਦੂਰ ਕਰਨਾ। ਉਹ ਆਪਾਂ ਇਹਨੂੰ ਕਿੱਦਾਂ ਦੇਖ ਸਕਦੇ ਹਾਂ ਵੀ ਜਿਹੜਾ ਰੇਹ ਦੇ ਵਿੱਚ ਇਹ ਪ੍ਰੋਪਰ ਕੰਮ ਕਰਦਾ ਜਾਂ ਆਪਣਾ 33% ਪ੍ਰੋਪਰ ਜ਼ਿਆਦਾ ਵਧੀਆ ਕੰਮ ਕਰਦਾ। ਸੋ ਤੁਸੀਂ ਕੀ ਕਰਨਾ ਵੀ ਤੁਸੀਂ ਦੋਨੇ ਜਿੰਕ ਜੇ ਲਿਆਂਦੇ ਪਏ ਆ ਤਾਂ ਵੀ ਵਧੀਆ, ਨਹੀਂ ਥੋੜ੍ਹੇ ਥੋੜ੍ਹੇ ਲਿਆ ਕੇ ਤੁਸੀਂ ਦੇਖ ਲਓ, ਕਿਉਂਕਿ 33% ਜਿੰਕ ਦਾ ਇੱਕ ਕਾਮਨ ਆ, ਹਰੇਕ ਕਿਸਾਨ ਦੀ ਮੋਟਰ 'ਤੇ ਹੁੰਦਾ ਹੀ ਹੈ। ਪਰ ਨਾਲ ਦੀ ਨਾਲ ਕਈ ਬੰਦੇ ਲਿਕੁਇਡ ਜਿੰਕ ਵੀ ਲੈ ਆਉਂਦੇ ਆ। ਜੇ ਬਾਈ ਚਾਂਸ ਤੁਸੀਂ 5-4 ਲਿਕੁਇਡ ਜਿੰਕ ਲਿਆਂਦਾ, ਉਹਦੇ ਵਿੱਚੋਂ ਬੇਸ਼ੱਕ 1 ਲੀਟਰ ਖੋਲ੍ਹ ਲਓ ਤਾਂ ਕਿ ਤੁਹਾਡਾ ਜਿਹੜਾ 4 ਲੀਟਰ ਬਾਕੀ ਵੀ ਖਰਾਬ ਨਾ ਜਾਵੇ। ਤੁਸੀਂ ਤਜਰਬਾ ਕੀ ਕਰਨਾ, ਇਹ ਜਿੰਕ ਨੂੰ ਲੈਣਾ, ਇਹ ਜਿੰਕ ਨੂੰ ਥੋੜ੍ਹਾ ਜਿਹਾ ਜਿੱਥੇ ਤੁਹਾਨੂੰ ਲੱਗਦਾ ਵੀ ਜਿੰਕ ਦੀ ਘਾਟ ਆ ਬੂਟਿਆਂ ਦੇ ਵਿੱਚ, ਆਪਣੇ ਹੁਣ ਕਿਤੇ ਘਾਟ ਹੈ ਨਹੀਂ, ਨਹੀਂ ਤੁਹਾਨੂੰ ਦੱਸ ਵੀ ਦਿੰਦੇ। ਤੇ ਜਿੱਦਾਂ ਕਿਤੇ ਵੀ ਤੁਹਾਨੂੰ ਲੱਗਦੀ ਵੀ ਕਾਫੀ ਜਿੰਕ ਦੀ ਘਾਟ ਆ, ਉੱਥੇ ਤੁਸੀਂ ਇਹ ਜਿੰਕ ਨੂੰ ਘੋਲ ਕੇ ਥੋੜ੍ਹੇ ਜਿਹੇ ਏਰੀਏ ਦੇ ਵਿੱਚ ਪਾਣੀ 'ਚ ਪਾ ਦੇਣਾ। 4-5 ਦਿਨਾਂ ਬਾਅਦ ਤੁਸੀਂ ਦੇਖਣਾ ਵੀ ਉੱਥੇ ਜਿਹੜਾ ਇਹ ਜਿੰਕ ਨੇ ਪ੍ਰੋਪਰ ਕੰਮ ਕਰਿਆ ਜਾਂ ਨਹੀਂ ਕਰਿਆ। 3-4 ਦਿਨ ਬਾਅਦ ਤੁਹਾਨੂੰ ਰਿਜ਼ਲਟ ਦਾ ਜਿਹੜਾ ਉੱਥੇ ਪਤਾ ਲੱਗ ਜਾਣਾ। ਕੋਈ ਇੱਦਾਂ ਦੀ ਕੋਈ ਝੋਨੇ ਦੀ ਤੱਗੀ ਹੁੰਦੀ ਹੈ ਜਾਂ ਕਿਤੇ ਸਾਈਡ 'ਤੇ ਪੀਲਾ ਜਿੱਥੇ ਘਾਟ ਆਈ ਹੁੰਦੀ ਆ, ਉੱਥੇ ਤੁਸੀਂ ਇਹਨੂੰ ਟੈਸਟ ਕਰ ਸਕਦੇ ਆ। ਕਿਉਂਕਿ ਜੇ ਆਪਾਂ ਨਾਲ ਨਾਲ ਤਜਰਬਾ ਕਰੂੰਗੇ, ਕਿਉਂਕਿ ਜੇ ਜਿੱਦਾਂ ਬਿਮਾਰੀ ਦਾ ਲੈਬੋਰਟਰੀ 'ਚ ਹੀ ਪਤਾ ਲੱਗਦਾ ਵੀ ਕਿਹੜੀ ਆਪਾਂ ਨੂੰ ਦਵਾਈ ਨੇ ਕੰਮ ਕਰਿਆ ਜਾਂ ਕਿਹੜੀ ਨੇ ਨਹੀਂ ਕਰਿਆ, ਕਿਉਂਕਿ ਜੇ ਬੇਫਜ਼ੂਲ ਆਪਾਂ ਖੇਤ ਦੇ ਵਿੱਚ ਚੀਜ਼ਾਂ ਪਾਵਾਂਗੇ ਤਾਂ ਇੱਦਾਂ ਵੀ ਨਹੀਂ ਪਤਾ ਲੱਗਦਾ। ਸੋ ਸਭ ਤੋਂ ਵਧੀਆ ਤੁਸੀਂ ਲਿਕੁਇਡ ਜਿੰਕ ਨੂੰ ਕੀ ਕਰਨਾ, ਲਿਕੁਇਡ ਜਿੰਕ ਨੂੰ ਥੋੜ੍ਹਾ ਜਿਹਾ ਪਾਣੀ ਦੇ ਵਿੱਚ ਘੋਲ ਕੇ ਜਿੱਥੇ ਤੁਹਾਡੇ ਜਿੰਕ ਦੀ ਘਾਟ ਆ ਉੱਥੇ ਪਾਣੀ ਦੇ ਵਿੱਚ ਪਾ ਕੇ ਦੇਖ ਲਓ 2-3 ਦਿਨ ਦੇ ਵਿੱਚ, ਜੇ ਉੱਥੇ ਰਿਜ਼ਲਟ ਤੁਹਾਨੂੰ ਲੱਗਿਆ, ਠੀਕ ਹੈ, ਉਹ ਤੁਸੀਂ ਤਾਂ ਇਹਨੂੰ ਯੂਰੀਆ ਦੇ ਵਿੱਚ ਪਾ ਸਕਦੇ, ਕਿਉਂਕਿ ਇਹ ਆਪਾਂ ਤਜਰਬਾ ਕਰਿਆ ਸੀਗਾ, ਇਹਨੇ 2-3 ਦਿਨ ਦੇ ਵਿੱਚ ਉੱਥੇ ਕੋਈ ਪਾਣੀ ਦੇ ਵਿੱਚ ਪ੍ਰੋਪਰ ਜ਼ਿਆਦਾ ਕੰਮ ਨਹੀਂ ਕਰਿਆ ਹੈਗਾ।
ਬੂਟੇ ਉੱਦਾਂ ਦੇ ਉੱਦਾਂ ਹੀ ਜਿੰਕ ਦੀ ਘਾਟ ਦਿਖਾ ਰਹੇ ਸੀਗੇ। ਇਸ ਕਰਕੇ ਆਪਾਂ ਤੁਹਾਨੂੰ ਇਹ 'ਚ ਰਿਕਮੈਂਡ ਨਹੀਂ ਕਰਨਾ ਹੈਗਾ ਵੀ ਮੇਰੇ ਕਹੇ ਤੋਂ ਤੁਸੀਂ ਇਹ ਪਾ ਲਿਓ, ਤੁਸੀਂ ਆਪ ਹੀ ਤਜਰਬਾ ਕਰ ਲਿਓ। ਦੂਜੀ ਸਾਈਡ ਤੁਸੀਂ ਐਂ ਕਰਿਓ ਵੀ ਰੇਹ ਦੇ ਵਿੱਚ ਰਲਾ ਕੇ, ਜਾਂ ਤੁਸੀਂ ਜੇ ਰੇਹ 'ਚ ਨਹੀਂ ਰਲਾਉਣਾ, ਫਿਰ ਕਈ ਬੰਦੇ ਨੂੰ ਕਨਫਿਊਜ਼ਨ ਹੁੰਦੀ ਵੀ ਬਾਈ ਰੇਹ ਨੇ ਜਿਹੜਾ ਆਪਣਾ ਝੋਨਾ ਕਾਲਾ ਕਰਤਾ, ਤਾਂ ਤੁਸੀਂ ਹਲਕਾ ਜਿਹਾ ਰੇਤੇ ਦੇ ਵਿੱਚ ਰਲਾ ਕੇ ਆਪਣੇ ਹਿਸਾਬ ਦੇ ਨਾਲ ਜਿਹੜਾ ਝੋਨੇ ਦੇ ਵਿੱਚ ਜਿਹੜਾ ਜਿੰਕ ਆ ਉਹ 33% ਪਾ ਦਿਓ ਇੱਕ ਸਾਈਡ ਕਿਸੇ ਹੋਰ ਖੇਤ ਦੇ ਖੂੰਜੇ 'ਚ ਜਿੱਥੇ ਤੁਹਾਨੂੰ ਜਿੰਕ ਦੀ ਘਾਟ ਲੱਗੂ। ਉੱਥੇ ਤੁਸੀਂ ਤਿੰਨਾਂ ਚਾਰਾਂ ਦਿਨਾਂ ਬਾਅਦ ਦੇਖ ਲਿਓ ਵੀ ਤੁਹਾਡੇ ਖੇਤ ਦੇ ਵਿੱਚ ਕਿਹੜੇ ਜਿੰਕ ਦਾ ਜ਼ਿਆਦਾ ਵਧੀਆ ਰਿਜ਼ਲਟ ਰਿਹਾ। ਉਹ ਤੁਹਾਨੂੰ ਆਪਣੇ ਆਪ ਤੁਹਾਡਾ ਤਜਰਬਾ ਕਰਿਆ ਵਾ, ਤੁਹਾਨੂੰ ਜਿਹੜਾ ਤੁਸੀਂ ਦੇਖੋਗੇ ਉਹ ਆਪ ਦੱਸੂਗਾ ਵੀ ਹਾਂ ਵੀ ਤੁਹਾਨੂੰ ਕਿਹੜਾ ਜਿੰਕ ਪਾਉਣਾ ਚਾਹੀਦਾ। ਕਿਉਂਕਿ ਆਪਣੀ ਬਾਈ ਕੋਸ਼ਿਸ਼ ਹੁੰਦੀ ਹੈ ਵੀ ਕਿਸੇ ਵੀ ਭਰਾ ਦੀ ਕੋਈ ਵੀ ਚੀਜ਼ ਖੇਤ ਦੇ ਵਿੱਚ ਵੇਸਟ ਨਾ ਜਾਵੇ, ਜਿਹਦੇ ਕਰਕੇ ਉਹਦਾ ਪੈਸੇ ਦਾ ਨੁਕਸਾਨ, ਫਸਲ ਦਾ। ਕਿਉਂਕਿ ਬੇਸ਼ੱਕ ਆਪਾਂ ਚਲੋ ਇਹ ਲਿਕੁਇਡ ਜਿੰਕ ਰੇਹ ਦੇ ਵਿੱਚ ਪਾ ਦਿੰਦੇ ਹਾਂ ਆਪਾਂ, ਪਹਿਲੀ ਤਾਂ ਗੱਲ ਹੈ ਇੱਕ ਗੱਟਾ ਕਿੱਲੇ ਦੇ ਮਗਰ ਯੂਰੀਏ ਦਾ ਪੈ ਜਾਣਾ, ਦੂਜੀ ਵਾਰ ਜੇ ਕੰਮ ਨਾ ਕਰਿਆ, ਜਿੰਕ ਦੀ ਘਾਟ ਰਹੀ ਬੂਟੇ ਦੇ ਵਿੱਚ, ਜਿਹੜੀ ਤੱਤਾਂ ਦੀ ਅਪਟੇਕ ਆ, ਪਾਣੀ ਦੀ ਅਪਟੇਕ ਆ, ਉਹ ਰੁਕੀ ਰਹਿਣੀ। ਕਿਉਂਕਿ ਜਦੋਂ ਤੱਕ ਪੌਦੇ ਦੇ ਵਿੱਚ ਜਿਹੜੀ ਜਿੰਕ ਦੀ ਘਾਟ ਰਹੂਗੀ, ਉਦੋਂ ਤੱਕ ਬੂਟੇ ਦੇ ਵਿੱਚ ਪਾਣੀ ਦੀ ਘਾਟ ਰਹੂਗੀ। ਬੇਸ਼ੱਕ ਬੂਟਾ ਪਾਣੀ ਦੇ ਵਿੱਚ ਖੜ੍ਹਾ, ਪਾਣੀ ਦੇ ਬਿਨਾਂ ਜਿਹੜੀ ਤੱਤਾਂ ਦੀ ਅਪਟੇਕ ਨਹੀਂ ਹੋਣੀ ਅਤੇ ਬੂਟੇ ਨੇ ਸਟ੍ਰੈਸ 'ਚ ਰਹਿਣਾ, ਉਹਨੇ ਪ੍ਰੋਪਰ ਜਿਹੜਾ ਆਪਣਾ ਵਾਧਾ ਵਿਕਾਸ ਨਹੀਂ ਕਰਨਾ ਹੈਗਾ, ਠੀਕ ਹੈ। ਉਹਦੇ ਕਰਕੇ ਇੱਕ ਤਾਂ ਆਪਣਾ ਜਿਹੜਾ ਵੀ ਜਦੋਂ ਆਪਾਂ ਇਹ ਜਿੰਕ ਵਰਤ ਲੈਂਦੇ ਹਾਂ, ਆਪਾਂ 8-10 ਦਿਨ ਵੇਟ ਕਰਦੇ ਹਾਂ ਵੀ ਹੁਣ ਕੰਮ ਕਰੂਗਾ, ਹੁਣ ਕੰਮ ਕਰੂਗਾ, ਪਰ ਆਪਾਂ ਨੂੰ ਪ੍ਰੋਪਰ ਰਿਜ਼ਲਟ ਨਹੀਂ ਮਿਲਦਾ ਹੈਗਾ। ਸੋ ਇਸੇ ਕਰਕੇ ਆਪਾਂ ਤੁਹਾਨੂੰ ਇਹ ਵੀਡੀਓ ਬਣਾਈ ਹੈ ਵੀ ਤੁਸੀਂ ਪਹਿਲਾਂ ਸਾਰੇ ਖੇਤ ਦੇ ਵਿੱਚ ਤਜਰਬਾ ਕਰਨ ਨਾਲੋਂ ਕਿਤੇ ਇੱਕ ਖੇਤ ਦੇ ਛੋਟੇ ਜਿਹੇ ਖੂੰਜੇ ਵਿੱਚ ਤਜਰਬਾ ਕਰ ਲਓ ਤਾਂ ਵਧੀਆ ਗੱਲ ਆ। ਬਾਕੀ ਜਦੋਂ ਤੁਸੀਂ ਤਜਰਬਾ ਕਰੋਗੇ, ਤੁਹਾਡੇ ਆਪ ਹੀ ਤਜਰਬੇ ਨੇ ਤੁਹਾਨੂੰ ਰਿਜ਼ਲਟ ਦੱਸ ਦੇਣਾ, ਜਿਹੜੀ ਚੀਜ਼ ਤੁਹਾਨੂੰ ਬੈਸਟ ਲੱਗੀ, ਵਧੀਆ ਲੱਗਿਆ ਵੀ ਇਹਦਾ ਜਾਂ ਰਿਜ਼ਲਟ ਲੱਗਦਾ ਵੀ ਹਾਂ ਪ੍ਰੋਪਰ 100% ਰਿਜ਼ਲਟ ਸਾਨੂੰ ਕਿਹੜੇ ਜਿੰਕ ਦਾ ਮਿਲਿਆ। ਬੇਸ਼ੱਕ ਤੁਸੀਂ ਜੇ 21 ਦਾ ਵੀ ਨਾਲ ਕਰ ਲਿਓ ਜਿਹੜਾ 21% ਆਉਂਦਾ, ਅਤੇ ਉਦੋਂ ਤੁਸੀਂ ਤਜਰਬਾ ਕਰਕੇ ਦੇਖ ਲਓ, ਜਿਹੜਾ ਜਿੰਕ ਤੁਹਾਨੂੰ ਬੈਸਟ ਲੱਗੂਗਾ ਉਹ ਤੁਸੀਂ ਵਰਤ ਲਿਓ। ਬਾਕੀ ਹਾਂ, ਜੇ ਝੋਨੇ ਦੇ ਵਿੱਚ ਤੁਸੀਂ ਸਪਰੇਅ ਕਰਨੀ ਹੈ ਜਿੰਕ ਦੀ, ਫਿਰ liquid zinc, chelated zinc best ਆ ਦੋਨੇ, ਫਿਰ ਇਹ ਤੁਸੀਂ ਕਰ ਸਕਦੇ ਆ। ਇਹ ਨਹੀਂ ਹੈਗਾ ਵੀ ਹਾਂ ਵੀ ਆਪਾਂ ਇਹਨਾਂ ਨੂੰ ਸਪੈਸ਼ਲ ਵੀ ਆਪਾਂ ਯੂਰੀਏ 'ਚ ਵੀ ਪਵਾ ਦਈਏ ਤੁਹਾਡੇ ਤੋਂ ਅਤੇ ਉਹ ਤੋਂ ਬਾਅਦ ਆਪਾਂ ਤੁਹਾਨੂੰ ਕਹਿ ਦਈਏ ਵੀ ਬਾਈ ਇਹਨੂੰ ਰੇਹ ਦੇ ਵਿੱਚ ਵੀ ਪਾ ਦਿਓ। ਕਿਉਂਕਿ ਆਪਾਂ ਤਜਰਬਾ ਕਰਕੇ ਦੇਖਿਆ, ਆਪਾਂ ਯੂਰੀਏ ਦੇ ਵਿੱਚ ਇਹ ਤਾਂ ਨਹੀਂ ਪਾਇਆ ਕਿਉਂਕਿ ਆਪਾਂ ਨੂੰ ਇਹਦਾ ਜਿਹੜਾ ਪ੍ਰੋਪਰ ਰਿਜ਼ਲਟ ਨਹੀਂ ਮਿਲਿਆ ਹੈਗਾ। ਕਿਉਂਕਿ ਜਿੰਨਾ ਕੁ ਯੂਰੀਆ ਪਾਉਣ ਦੇ ਨਾਲ ਜਿਹੜੀ ਕਲੋਰੋਫਿਲ ਬੂਟੇ ਦੇ ਵਿੱਚ ਵੱਧਦੀ ਹੈ, ਹਲਕਾ ਜਿਹਾ ਕਾਲਾਪਣ ਆ ਜਾਂਦਾ, ਆਪਾਂ ਨੂੰ ਲੱਗਦਾ ਵੀ ਜਿੰਕ ਕੰਮ ਕਰ ਗਿਆ, ਅਤੇ ਉਦੋਂ ਬਾਅਦ ਜਦੋਂ ਨਾਈਟ੍ਰੋਜਨ ਦਾ ਟਾਈਮ ਲੰਘ ਜਾਂਦਾ, ਜਿੰਕ ਦੀ ਘਾਟ ਲੰਬੀ ਰਹਿੰਦੀ, ਉਦੋਂ ਫੇਰ ਬੂਟਾ ਜਿਹੜਾ ਪੀਲਾਪਣ, ਪੌਦੇ ਆਪਣੇ ਜਿਹੜੇ ਫੇਰ ਬੂਟੇ ਪੀਲੇ ਦਿਖਣ ਲੱਗ ਜਾਂਦੇ ਆ। ਸੋ ਇਹਦੇ ਕਰਕੇ ਹੀ ਆਪਾਂ ਕਹਿੰਦੇ ਵੀ ਤੁਸੀਂ ਆਪਣੇ ਖੇਤ ਦੇ ਵਿੱਚ ਤਜਰਬਾ ਕਰਕੇ ਦੇਖ ਲਓ, ਥੋੜ੍ਹਾ ਜਿਹਾ ਜੇ ਲਿਕੁਇਡ ਹੈ ਇਹਨੂੰ ਤੁਸੀਂ ਪਾਣੀ ਦੇ ਵਿੱਚ ਪਾ ਕੇ ਖੂੰਜੇ 'ਚ ਪਾ ਕੇ ਦੇਖ ਲਓ, ਬਾਕੀ ਨੂੰ ਛਿੱਟੇ ਨਾਲ। ਬਾਕੀ ਝੋਨਾ ਤੁਸੀਂ ਦੇਖ ਰਹੇ ਹੋ, ਝੋਨਾ ਆਪਣਾ ਪੂਰਾ ਟੌਪ ਦਾ ਬਾਈ, ਅਤੇ ਇਹਦੇ ਵਿੱਚ ਰਾਤ ਆਪਣੇ ਬਾਰਿਸ਼ ਬਹੁਤ ਵਧੀਆ ਹੋਈ ਹੈ, ਤਕਰੀਬਨ ਐਨ ਪੂਰਾ ਘੈਂਟ ਮੀਂਹ ਪੈ ਗਿਆ। ਅਤੇ ਆਪਾਂ ਕੱਲ੍ਹ ਹੀ ਇਹਦੇ ਵਿੱਚ ਜਿਹੜੀ ਆਖਰੀ ਅਤੇ ਤੀਜੀ ਡੋਜ਼ ਯੂਰੀਏ ਦੀ ਆ ਉਹ ਕੰਪਲੀਟ ਕਰੀ ਆ। ਕੰਪਲੀਟ ਤੀਜੀ ਡੋਜ਼ ਆਪਾਂ ਕਰਤੀ, ਰੇਹ ਆਪਣੇ ਫਾਈਨਲ ਹੋ ਗਏ। ਇਹਦੇ ਤੋਂ ਬਾਅਦ ਹੁਣ ਆਪਾਂ ਹਾਲੇ ਤੱਕ ਜਦੋਂ ਤੱਕ ਇਹਦੇ 'ਚ ਕਿਸੇ ਵੀ ਤਰ੍ਹਾਂ ਦੀ ਮਹਾਰਾਜ ਕਰੇ ਕੋਈ ਦਿੱਕਤ ਆਵੇ ਨਾ, ਨਾ ਕਿਸੇ ਹੋਰ ਦੇ ਖੇਤ 'ਚ ਆਵੇ, ਅਤੇ ਉਦੋਂ ਤੱਕ ਆਪਾਂ ਸਿਰਫ ਇਹਦਾ ਜਿਹੜਾ ਪਾਣੀ ਦਾ ਪ੍ਰਬੰਧ ਹੈ, ਜਿਹੜਾ ਇਹਦੇ ਵਿੱਚ ਪਾਣੀ ਦਾ ਬੈਲੈਂਸ ਉਹ ਕਰਕੇ ਰੱਖਣਾ। ਇਹ ਨਹੀਂ ਹੈਗਾ ਵੀ ਹੁਣ ਆਪਾਂ ਇਹਦੇ ਵਿੱਚ ਪਾਣੀ ਖੜ੍ਹਾ ਕਰਕੇ ਰੱਖਣਾ। 5-4 ਦਿਨਾਂ ਦੇ ਵਿੱਚ ਅੱਜ ਆਪਾਂ ਮੋਟਰਾਂ ਬਿਲਕੁਲ ਬੰਦ ਕਰਤੀਆਂ ਤੇ ਆਪਣੀਆਂ ਜਿਹੜੀਆਂ ਮੋਟਰਾਂ ਬੰਦ ਆ, ਕੋਈ ਆਪਾਂ ਹੁਣ ਪਾਣੀ ਇਹਨਾਂ ਦੇ ਵਿੱਚ ਪਾਉਣਾ ਨਹੀਂ ਹੁਣ। ਤੇ ਜਦੋਂ ਤੀਜੀ ਰੇਹ ਕੰਪਲੀਟ ਹੋ ਗਈ, ਹੁਣ ਆਪਾਂ ਝੋਨੇ ਨੂੰ ਪ੍ਰੋਪਰ ਇੱਕ ਵਾਰ ਜਿਹੜਾ ਸੁਕਾ ਦੇਣਾ। ਇਹ ਨਹੀਂ ਹੈਗਾ ਵੀ ਆਪਾਂ ਤੇੜਾਂ ਪਾੜ ਦੇਣੀਆਂ, ਇੱਕ ਵਾਰ ਸੁਕਾ ਕੇ ਫਿਰ ਜਿਹੜੀ ਖਾਦ ਖੁਰਾਕ ਪ੍ਰੋਪਰ ਉਹਨੂੰ ਲੱਗ ਜੂਗੀ। ਉਹ ਤੋਂ ਬਾਅਦ ਹਲਕਾ ਹਲਕਾ ਜਿਹੜਾ ਬੱਤੀ ਬੱਤੀ ਆਪਾਂ ਪਾਣੀ ਐਂਡ ਤੱਕ ਲਾਉਂਦੇ ਰਹਿਣਾ। ਬਾਕੀ ਜੋ ਜੋ ਜਿੱਦਾਂ ਜਿੱਦਾਂ ਅੱਗੇ ਹੋਊਗਾ, ਉਹ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ ਮੇਰਾ ਵੀਰ। ਤੇ ਬਾਕੀ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਾਂਗੇ ਆਪਾਂ ਕਿਸੇ ਅਗਲੀ ਵੀਡੀਓ ਵਿੱਚ। Thank you.